ਬੀਤੀ 23 ਨਵੰਬਰ ਨੂੰ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਮੋਰਚੇ ਵਾਲੀ ਥਾਂ ਉੱਤੇ ਸਾਰੀਆਂ ਜਥੇਬੰਦੀਆਂ ਦੀ ਇੱਕ ਗੋਲ ਟੇਬਲ ਵਿਸ਼ਾਲ ਇਕੱਤਰਤਾ ਹੋਈ, ਜਿਸ ਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਈਸਾਈ, ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਅਤੇ ਸੰਤ ਮਹਾਂਪੁਰਸ਼ਾਂ ਅਤੇ ਸਿੱਖ ਬੁੱਧੀਜੀਵੀਆਂ ਨੁਮਾਇੰਦਿਆਂ ਦੇ ਵੱਲੋਂ ਮੋਰਚੇ ਦੀ ਚੜ੍ਹਦੀ ਕਲਾ ਲਈ ਆਪਣੇ ਵਿਚਾਰ ਪ੍ਰਗਟ ਕੀਤੇ ਗਏ। ਇੱਥੇ ਬੋਲਦਿਆਂ ਆਗੂਆਂ ਨੇ ਕਿਹਾ ਕਿ ਉਹ ਸਾਰੇ ਕੌਮੀ ਇਨਸਾਫ ਮੋਰਚੇ ਦਾ ਦਿਲੋਂ ਸਾਥ ਦੇਣਗੇ ਅਤੇ ਮੋਰਚੇ ਦੇ ਵਿੱਚ ਨਿਰੰਤਰ ਹਾਜ਼ਰੀ ਯਕੀਨੀ ਬਣਾਉਣਗੇ। ਅੰਤ ਦੇ ਵਿੱਚ ਬਾਪੂ ਗੁਰਚਰਨ ਸਿੰਘ ਨੇ ਸਾਰਿਆਂ ਦਾ ਧੰਨਵਾਦ ਕੀਤਾ ਅਤੇ 7 ਜਨਵਰੀ 2025 ਨੂੰ ਬਹੁਤ ਵੱਡਾ ਇਕੱਠ ਕਰਕੇ ਮੁੱਖ ਮੰਤਰੀ ਦੀ ਕੋਠੀ ਵੱਲ ਕੂਚ ਕਰਨ ਦਾ ਐਲਾਨ ਕੀਤਾ। ਇਸ ਮੌਕੇ Nihang Singh ਰਾਜਾ ਰਾਜ ਸਿੰਘ ਨੇ ਵੀ ਸਰਕਾਰਾਂ ਵਿਰੁੱਧ ਸੰਘਰਸ਼ ਕਰ ਰਹੀਆਂ ਸਾਰੀਆਂ ਧਿਰਾਂ ਨੂੰ ਕਿਸੇ ਪਾਰ ਪੱਤਣ ਲੱਗਣ ਲਈ ਕਿਹਾ। ਉਹ ਬੋਲੇ, ਸਾਡੀ ਘਾਟ ਰਹੀ ਹੈ ਕਿ ਅਸੀਂ ਵਫਦ ਨਹੀਂ ਬਣਾ ਸਕੇ, ਜਿਸ ਕਰਕੇ ਸਾਡਾ ਮੋਰਚਾ ਮਜ਼ਬੂਤ ਨਹੀਂ ਹੋ ਰਿਹਾ। ਪ੍ਰਧਾਨ ਮੰਤਰੀ ਤਾਂ ਦੂਰ, ਅਸੀਂ ਮੁੱਖ ਮੰਤਰੀ ਨੂੰ ਵੀ ਨਹੀਂ ਮਿਲੇ, ਬਸ ਇਕੱਠਾਂ ਤੱਕ ਹੀ ਸੀਮਤ ਰਹਿ ਗਏ ਹਾਂ। ਉਹ ਬੋਲੇ, ਇੱਕ ਮੀਟਿੰਗ ਹੋਣੀ ਚਾਹੀਦੀ ਹੈ ਜਿਸ 'ਚ ਮਤਾ ਪਾਇਆ ਜਾਵੇ ਕਿ ਸਰਕਾਰ ਤੋਂ ਪੁੱਛਿਆ ਜਾਵੇ ਕਿ ਪੰਜਾਬ ਤੇ ਪੰਜਾਬੀ ਭਾਰਤ ਦਾ ਹਿੱਸਾ ਹਨ, ਜੇ ਨਹੀਂ ਤਾਂ ਸਰਬੱਤ ਖਾਲਸਾ ਸੱਦਿਆ ਜਾਵੇ ਤੇ ਖਾਲਸਾ ਪੰਥ ਦਾ ਐਲਾਨ ਕੀਤਾ ਜਾਵੇ। ਨਵੇਂ ਨੌਜਵਾਨਾਂ ਨੂੰ ਵੀ ਮੌਕਾ ਦੇਣ ਦੀ ਲੋੜ ਹੈ ਤੇ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ। ਰਾਜਾ ਰਾਜ ਸਿੰਘ ਬੋਲੇ ਕਿ 26 ਜਨਵਰੀ ਨੂੰ ਇੱਕ ਵੱਡਾ ਇਕੱਠ ਹੋਣਾ ਚਾਹੀਦਾ ਹੈ, ਜਿਸ ਦੇ ਵਿੱਚ ਸਾਰੇ ਮਜ਼ਦੂਰ ਜਥੇਬੰਦੀਆਂ, ਸਾਰੇ ਮੋਰਚੇ ਇਕਜੁੱਟ ਹੋਣ, ਸ਼ਾਮਲ ਹੋਣ ਤੇ ਇੱਕ ਹੋਣ। ਇਸੇ ਤਰ੍ਹਾਂ ਆਰ-ਪਾਰ ਦੀ ਗੱਲ ਕੀਤੀ ਜਾ ਸਕਦੀ ਹੈ। ਉਹ ਹੋਰ ਕੀ ਬੋਲੇ, ਸੁਣੋ।
ਸਾਡੀ ਇੱਕ ਘਾਟ ਰਹੀ ਹੈ ਕਿ ਅਸੀਂ ਇੱਕ ਵਫਦ ਨਹੀਂ ਬਣਾ ਸਕੇ ਮੋਰਚੇ ਵੱਲੋਂ। ਅਸੀਂ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਦੂਰ ਦੀ ਗੱਲ, ਅਸੀਂ ਮੁੱਖ ਮੰਤਰੀ ਤੱਕ ਪਹੁੰਚ ਨਹੀਂ ਕਰ ਸਕੇ। ਇੱਥੇ ਹੀ ਡੀਸੀਆਂ ਦੇ ਨਾਲ ਜਾਂ ਮੰਤਰੀਆਂ ਦੇ ਨਾਲ ਮੀਟਿੰਗਾਂ ਕਰਦੇ ਰਹੇ। ਮੈਂ ਕਹਿੰਦਾ ਵੀ ਮੋਰਚੇ ਵੱਲੋਂ ਇੱਕ ਵਫਦ ਬਣਾਇਆ ਜਾਵੇ ਜਿਹੜਾ ਇੱਕ ਵਾਰੀ ਮੁੱਖ ਮੰਤਰੀ ਨੂੰ ਮਿਲੇ, ਉਹੀ ਵਫਦ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਮਿਲੇ ਵੀ ਸਾਡੀਆਂ ਮੋਰਚੇ ਦੀਆਂ ਮੰਗਾਂ ਨੇ, ਉੱਥੇ ਤੱਕ ਪਹੁੰਚ ਕਰੋ। ਅਜੇ ਤੱਕ ਸਾਡੀ ਸੈਂਟਰ ਤੱਕ ਪਹੁੰਚ ਹੀ ਨਹੀਂ ਹੋਈ, ਮੀਟਿੰਗਾਂ ਤੱਕ, ਇਕੱਠਾਂ ਤੱਕ ਹੀ ਸਾਡਾ ਸਿਲਸਿਲਾ ਜਾਰੀ ਹੈ। ਤੇ ਇੱਕ ਇੰਟਰਨੈਸ਼ਨਲ ਜਿਹੜਾ ਹੈਗਾ ਵਫਦ ਬਣਾਇਆ ਜਾਵੇ। ਇਹਨਾਂ ਨੇ ਸਾਡੇ ਜੇ ਨਹੀਂ ਸੁਣਨੀ, ਯੂਐਨਏ ਦੇ ਵਿੱਚ ਉਹ ਵਫਦ ਪਹੁੰਚੇ ਕੇਸ ਲੈ ਕੇ ਬੰਦੀ ਸਿੰਘਾਂ ਦਾ ਵੀ ਸਾਡੀਆਂ ਮੰਗਾਂ ਨੇ। ਦੂਸਰਾ, ਇੱਥੇ ਮੈਂ ਬੇਨਤੀ ਕਰਨਾ ਚਾਹੁੰਦਾ, ਜਿੱਥੇ ਇਹ ਮੀਟਿੰਗ ਹੋਈ ਆ 7 ਤਰੀਕ ਨੂੰ ਸਾਨੂੰ ਪੂਰਾ ਜਿਹੜਾ ਹੈਗਾ ਉਹ ਜ਼ੋਰ ਲਾਉਣਾ ਚਾਹੀਦਾ, ਵੱਡਾ ਇਕੱਠ ਕਰਨਾ ਚਾਹੀਦਾ। ਇੱਥੇ ਸਰਬੱਤ ਖਾਲਸੇ ਦੀ ਵੀ ਗੱਲ ਹੋਈ ਆ। ਉਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਨੇ, ਉਹ ਜਿੰਨੇ ਇੱਥੇ ਕਿਸਾਨ ਆਗੂ ਪਹੁੰਚੇ ਨੇ, ਪੰਥਕ ਜਥੇਬੰਦੀਆਂ ਪਹੁੰਚੀਆਂ ਨੇ, ਸਮਾਜ ਸੇਵੀ ਜਥੇਬੰਦੀਆਂ ਪਹੁੰਚੀਆਂ ਨੇ, ਜਿਹੜੀਆਂ ਗਰੀਬ ਜਥੇ, ਮਜ਼ਦੂਰ ਜਥੇਬੰਦੀਆਂ ਨੇ, ਉਹ ਪਹੁੰਚੀਆਂ ਨੇ, ਹੋਰ ਨੁਮਾਇੰਦੇ ਪਹੁੰਚੇ ਨੇ, ਰਾਜਨੀਤਿਕ ਆਗੂ, ਧਾਰਮਿਕ ਆਗੂ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਮੀਟਿੰਗ ਰੱਖੀ ਜਾਵੇ, ਸਰਕਾਰ ਨੂੰ ਉਹਦੇ ਵਿੱਚ ਮਤਾ ਪਾਇਆ ਜਾਵੇ ਵੀ ਜਿਆਦਾ ਸਰਕਾਰ ਸਾਨੂੰ ਇਹ ਦੱਸੇ, ਸੈਂਟਰ ਸਰਕਾਰ, ਵੀ ਪੰਜਾਬ ਤੇ ਪੰਜਾਬ ਦੇ ਲੋਕ ਇਸ ਭਾਰਤ ਦਾ ਹਿੱਸਾ ਹਨ ਜਾਂ ਨਹੀਂ, ਸਾਨੂੰ ਇਹਦਾ ਜਵਾਬ ਦਿੱਤਾ ਜਾਵੇ। ਜੇ ਨਹੀਂ ਤੇ ਫੇਰ ਅਸੀਂ ਸਰਬੱਤ ਖਾਲਸਾ ਸੱਦਿਆ ਜਾਵੇ ਤੇ ਉੱਥੇ Khalsa Raj ਦਾ ਐਲਾਨ ਹੋਵੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਕਰੇ। ਹੋਰ ਸਾਡੇ ਕੋਲੇ ਕੋਈ ਚਾਰਾ ਜੋਈ ਨਹੀਂ ਹੈ। ਜੇ ਕਾਨੂੰਨ ਮੁਤਾਬਕ ਚੱਲਣਾ, ਫੇਰ ਸਾਨੂੰ ਇੱਕ ਲੀਡਰਸ਼ਿਪ ਪੈਦਾ ਕਰਨੀ ਪੈਣੀ ਹੈ ਨਵੀਂ। ਪੁਰਾਣੇ ਦੇਖ ਲਏ, ਦੇਖੀ ਜਾਂਦੇ ਆ, ਸਾਡੇ ਪੱਲੇ ਥੱਲੇ ਕੁਝ ਨਹੀਂ ਪਿਆ। ਨਵੀਂ ਲੀਡਰਸ਼ਿਪ, ਸਾਨੂੰ ਉਹਨਾਂ ਦੀਆਂ ਲੱਤਾਂ ਖਿੱਚਣ ਦੀ ਬਜਾਏ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਨਵੇਂ ਨੌਜਵਾਨਾਂ ਨੂੰ ਮੂਹਰੇ ਕਰਨਾ ਚਾਹੀਦਾ। ਅਸੀਂ ਤਾਂ ਉਹਨਾਂ ਨੂੰ ਅੱਗੇ ਕਰ ਦਿੰਦੇ ਆ ਜਿਹੜੇ ਚੱਲੇ ਹੋਏ ਨੇ, ਕਾਰਤੂਸ ਨੇ, ਉਹਨਾਂ ਲੋਕ ਪਸੰਦ ਨਹੀਂ ਕਰਦੇ। ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ, ਤੁਸੀਂ ਦੇਖ ਹੀ ਲਿਆ ਨਤੀਜਾ ਚੋਣਾਂ ਦਾ, ਇਲੈਕਸ਼ਨਾਂ ਦਾ। ਤੇ 26 ਜਨਵਰੀ ਨੂੰ ਇੱਕ ਇਕੱਠ ਰੱਖਣਾ ਚਾਹੀਦਾ ਹੈ। ਸੰਵਿਧਾਨ ਲਾਗੂ ਹੋਇਆ ਸੀ ਇਸ ਦੇਸ਼ ਦਾ ਤੇ ਉਹਦੇ ਵਿੱਚ ਬਾਮਸੇਫ ਆ ਜਿਹੜੇ ਆਪਣੇ ਅੰਬੇਦਕਰਵਾਦੀ ਜਿੰਨੀਆਂ ਵੀ ਧਿਰਾਂ ਨੇ, ਉਹ ਸਾਰੀਆਂ ਇੱਥੇ ਸੱਦੀਆਂ ਜਾਣ। ਬਾਮਸੇਫ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਬੁਲਾਇਆ ਜਾਵੇ, ਬਾਮਨ ਮੇਸ ਰਾਮ ਜੀ ਨੂੰ, ਜਿੰਨੀਆਂ ਵੀ ਮੁਕਤੀ ਮੋਰਚਾ, ਹੋਰ ਮਜ਼ਦੂਰ ਜਥੇਬੰਦੀਆਂ ਨੇ ਜਿਹੜੇ ਸੰਵਿਧਾਨ ਨੂੰ ਮੰਨਦੀਆਂ ਨੇ, ਇੱਕ ਟੁੱਕ ਹੋਵੇ ਗੱਲ ਭਾਰਤ ਸਰਕਾਰ ਦੇ ਨਾਲ ਵੀ ਸਾਡਾ ਤੁਸੀਂ ਸੰਵਿਧਾਨ ਨੂੰ ਜੇ ਨਹੀਂ ਮੰਨਦੇ ਤਾਂ ਸਾਡਾ ਤੁਹਾਡੇ ਨਾਲ ਕੋਈ ਤਾਲੁਕਾਤ ਨਹੀਂ। ਅੱਜ ਸਾਡਾ ਰਾਹ ਇੱਧਰ ਹੈ ਤੇ ਤੁਹਾਡਾ ਇੱਧਰ ਹੈ। ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਤੁਸੀਂ ਦੇਖ ਲਿਆ ਕਿੰਨੇ ਕੁ ਨੌਜਵਾਨ ਅਸੀਂ ਸ਼ਹੀਦ ਕਰਾ ਲੈਣੇ ਆ, ਕਿੰਨੇ ਕੁ ਮਰਵਾ ਲੈਣੇ ਆ। ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਆਪਣੇ ਅੰਦਰ ਝਾਤੀ ਮਾਰੋ। ਆਰ ਪਾਰ ਦੀ ਲੜਾਈ ਇਹ ਨਹੀਂ ਹੈ ਵੀ ਅਸੀਂ ਉਧਰ ਨੂੰ ਤੁਰ ਪਏ ਦਿੱਲੀ ਨੂੰ ਚੱਕ ਕੇ, ਉੱਥੇ ਸਾਨੂੰ ਫੜ ਲਿਆ, ਸਾਡੇ ਗੋਲੀਆਂ ਮਾਰਤੀਆਂ। ਇਹ ਆਰ ਪਾਰ ਦੀ ਲੜਾਈ ਨਹੀਂ। ਆਰ ਪਾਰ ਦੀ ਲੜਾਈ ਉਹ ਆ, ਦੋ ਟੁਕ ਕਰੋ ਗੱਲਾਂ, ਜਿਵੇਂ ਉਹਨਾਂ ਨੇ ਸਰਹੱਦਾਂ ਸੀਲ ਕਰਤੀਆਂ ਸੀ ਵੀ ਜਾਂ ਤਾਂ ਸਰਕਾਰੇ ਸਾਨੂੰ ਆਪਣੇ ਮੰਨ ਲਾ, ਸਾਡੇ ਹੱਕ ਇੱਥੇ ਰੱਖ, ਨਹੀਂ ਸਾਡਾ ਫਿਰ Khalsa Raj ਦਾ ਝੰਡਾ ਬੁਲੰਦ ਆ। ਆਹ ਗੱਲ ਕਰੋ ਕਿਸਾਨ ਆਗੂ ਵੀ, ਦੋ ਟੁਕੋ ਨਾ ਕਰੋ ਗੱਲ। ਜਿਹੜੀਆਂ ਗੱਲਾਂ ਕਰਨ ਵਾਲੀਆਂ ਨੇ ਉਹ ਕਰੋ ਸੈਂਟਰ ਸਰਕਾਰ ਅੱਗੇ। ਇਹਨਾਂ ਨੇ ਨਹੀਂ ਦੇਣਾ ਕੁਝ ਤੁਹਾਨੂੰ। ਜੇ ਤੁਹਾਡੇ ਵਿੱਚ ਦਮ ਹੋਊਗਾ, ਲੋਕ ਤਿਆਰ ਨੇ, ਸਰਕਾਰਾਂ ਤਿਆਰ ਨੇ ਸਾਡੇ ਨਾਲ। ਇਕੱਲਾ ਪੰਜਾਬ ਹੀ ਨਹੀਂ, ਹਰਿਆਣਾ, ਪੂਰੇ ਭਾਰਤ ਦੇ ਵਿੱਚ ਐਸਸੀ, OBC, ਲੰਗਾਇਤ ਜਿੰਨੇ ਵੀ ਨੇ ਹਿੰਦੂ ਵੀਰ, ਮੁਸਲਿਮ ਵੀਰ ਸਾਡੇ ਤਿਆਰ ਨੇ, ਸਾਡੇ ਕਮੀਆਂ ਦੇ ਵਿੱਚ ਆਗੂ ਆ। ਭੁੱਲਾਂ ਚੁੱਕਾਂ ਦੀ ਖਿਮਾ। ਮੈਂ ਬੇਨਤੀ ਕਰਨਾ ਚਾਹੁੰਦਾ ਆ ਵਫਦ ਜਿਹੜੇ ਨੇ ਉਹ ਬਣਾਏ ਜਾਣ, ਉੱਥੇ ਸੈਂਟਰ ਤੱਕ ਜਿਹੜੀ ਪਹੁੰਚ ਕੀਤੀ ਜਾਵੇ, ਮੁੱਖ ਮੰਤਰੀ ਤੱਕ ਪਹੁੰਚ ਕੀਤੀ ਜਾਵੇ ਤੇ ਜਿਹੜੀ UNO ਆ ਉੱਥੇ ਤੱਕ ਪਹੁੰਚ ਕੀਤੀ ਜਾਵੇ, ਫਿਰ ਮਸਲੇ ਹੱਲ ਹੋਣੇ ਆ। ਇੱਥੇ ਬੈਠ ਕੇ ਨਹੀਂ ਮਸਲੇ ਹੱਲ ਹੋਣੇ।
ਬੀਤੀ 23 ਨਵੰਬਰ ਨੂੰ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਮੋਰਚੇ ਵਾਲੀ ਥਾਂ ਉੱਤੇ ਸਾਰੀਆਂ ਜਥੇਬੰਦੀਆਂ ਦੀ ਇੱਕ ਗੋਲ ਟੇਬਲ ਵਿਸ਼ਾਲ ਇਕੱਤਰਤਾ ਹੋਈ, ਜਿਸ ਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਈਸਾਈ, ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਅਤੇ ਸੰਤ ਮਹਾਂਪੁਰਸ਼ਾਂ ਅਤੇ ਸਿੱਖ ਬੁੱਧੀਜੀਵੀਆਂ ਨੁਮਾਇੰਦਿਆਂ ਦੇ ਵੱਲੋਂ ਮੋਰਚੇ ਦੀ ਚੜ੍ਹਦੀ ਕਲਾ ਲਈ ਆਪਣੇ ਵਿਚਾਰ ਪ੍ਰਗਟ ਕੀਤੇ ਗਏ। ਇੱਥੇ ਬੋਲਦਿਆਂ ਆਗੂਆਂ ਨੇ ਕਿਹਾ ਕਿ ਉਹ ਸਾਰੇ ਕੌਮੀ ਇਨਸਾਫ ਮੋਰਚੇ ਦਾ ਦਿਲੋਂ ਸਾਥ ਦੇਣਗੇ ਅਤੇ ਮੋਰਚੇ ਦੇ ਵਿੱਚ ਨਿਰੰਤਰ ਹਾਜ਼ਰੀ ਯਕੀਨੀ ਬਣਾਉਣਗੇ। ਅੰਤ ਦੇ ਵਿੱਚ ਬਾਪੂ ਗੁਰਚਰਨ ਸਿੰਘ ਨੇ ਸਾਰਿਆਂ ਦਾ ਧੰਨਵਾਦ ਕੀਤਾ ਅਤੇ 7 ਜਨਵਰੀ 2025 ਨੂੰ ਬਹੁਤ ਵੱਡਾ ਇਕੱਠ ਕਰਕੇ ਮੁੱਖ ਮੰਤਰੀ ਦੀ ਕੋਠੀ ਵੱਲ ਕੂਚ ਕਰਨ ਦਾ ਐਲਾਨ ਕੀਤਾ। ਇਸ ਮੌਕੇ Nihang Singh ਰਾਜਾ ਰਾਜ ਸਿੰਘ ਨੇ ਵੀ ਸਰਕਾਰਾਂ ਵਿਰੁੱਧ ਸੰਘਰਸ਼ ਕਰ ਰਹੀਆਂ ਸਾਰੀਆਂ ਧਿਰਾਂ ਨੂੰ ਕਿਸੇ ਪਾਰ ਪੱਤਣ ਲੱਗਣ ਲਈ ਕਿਹਾ। ਉਹ ਬੋਲੇ, ਸਾਡੀ ਘਾਟ ਰਹੀ ਹੈ ਕਿ ਅਸੀਂ ਵਫਦ ਨਹੀਂ ਬਣਾ ਸਕੇ, ਜਿਸ ਕਰਕੇ ਸਾਡਾ ਮੋਰਚਾ ਮਜ਼ਬੂਤ ਨਹੀਂ ਹੋ ਰਿਹਾ। ਪ੍ਰਧਾਨ ਮੰਤਰੀ ਤਾਂ ਦੂਰ, ਅਸੀਂ ਮੁੱਖ ਮੰਤਰੀ ਨੂੰ ਵੀ ਨਹੀਂ ਮਿਲੇ, ਬਸ ਇਕੱਠਾਂ ਤੱਕ ਹੀ ਸੀਮਤ ਰਹਿ ਗਏ ਹਾਂ। ਉਹ ਬੋਲੇ, ਇੱਕ ਮੀਟਿੰਗ ਹੋਣੀ ਚਾਹੀਦੀ ਹੈ ਜਿਸ 'ਚ ਮਤਾ ਪਾਇਆ ਜਾਵੇ ਕਿ ਸਰਕਾਰ ਤੋਂ ਪੁੱਛਿਆ ਜਾਵੇ ਕਿ ਪੰਜਾਬ ਤੇ ਪੰਜਾਬੀ ਭਾਰਤ ਦਾ ਹਿੱਸਾ ਹਨ, ਜੇ ਨਹੀਂ ਤਾਂ ਸਰਬੱਤ ਖਾਲਸਾ ਸੱਦਿਆ ਜਾਵੇ ਤੇ ਖਾਲਸਾ ਪੰਥ ਦਾ ਐਲਾਨ ਕੀਤਾ ਜਾਵੇ। ਨਵੇਂ ਨੌਜਵਾਨਾਂ ਨੂੰ ਵੀ ਮੌਕਾ ਦੇਣ ਦੀ ਲੋੜ ਹੈ ਤੇ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ। ਰਾਜਾ ਰਾਜ ਸਿੰਘ ਬੋਲੇ ਕਿ 26 ਜਨਵਰੀ ਨੂੰ ਇੱਕ ਵੱਡਾ ਇਕੱਠ ਹੋਣਾ ਚਾਹੀਦਾ ਹੈ, ਜਿਸ ਦੇ ਵਿੱਚ ਸਾਰੇ ਮਜ਼ਦੂਰ ਜਥੇਬੰਦੀਆਂ, ਸਾਰੇ ਮੋਰਚੇ ਇਕਜੁੱਟ ਹੋਣ, ਸ਼ਾਮਲ ਹੋਣ ਤੇ ਇੱਕ ਹੋਣ। ਇਸੇ ਤਰ੍ਹਾਂ ਆਰ ਪਾਰ ਦੀ ਗੱਲ ਕੀਤੀ ਜਾ ਸਕਦੀ ਹੈ। ਉਹ ਹੋਰ ਕੀ ਬੋਲੇ, ਸੁਣੋ।
ਸਾਡੀ ਇੱਕ ਘਾਟ ਰਹੀ ਹੈ ਕਿ ਅਸੀਂ ਇੱਕ ਵਫਦ ਨਹੀਂ ਬਣਾ ਸਕੇ ਮੋਰਚੇ ਵੱਲੋਂ। ਅਸੀਂ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਦੂਰ ਦੀ ਗੱਲ ਆ, ਅਸੀਂ ਮੁੱਖ ਮੰਤਰੀ ਤੱਕ ਪਹੁੰਚ ਨਹੀਂ ਕਰ ਸਕੇ। ਇੱਥੇ ਹੀ ਡੀਸੀਆਂ ਦੇ ਨਾਲ ਜਾਂ ਮੰਤਰੀਆਂ ਦੇ ਨਾਲ ਮੀਟਿੰਗਾਂ ਕਰਦੇ ਰਹੇ। ਮੈਂ ਕਹਿੰਦਾ ਮੋਰਚੇ ਵੱਲੋਂ ਇੱਕ ਵਫਦ ਬਣਾਇਆ ਜਾਵੇ ਜਿਹੜਾ ਇੱਕ ਵਾਰੀ ਮੁੱਖ ਮੰਤਰੀ ਨੂੰ ਮਿਲੇ, ਉਹੀ ਵਫਦ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਮਿਲੇ ਵੀ ਸਾਡੀਆਂ ਮੋਰਚੇ ਦੀਆਂ ਮੰਗਾਂ ਨੇ, ਉੱਥੇ ਤੱਕ ਪਹੁੰਚ ਕਰੋ। ਅਜੇ ਤੱਕ ਸਾਡੀ ਸੈਂਟਰ ਤੱਕ ਪਹੁੰਚ ਹੀ ਨਹੀਂ ਹੋਈ, ਮੀਟਿੰਗਾਂ ਤੱਕ, ਇਕੱਠਾਂ ਤੱਕ ਹੀ ਸਾਡਾ ਸਿਲਸਿਲਾ ਜਾਰੀ ਹੈ। ਤੇ ਇੱਕ ਇੰਟਰਨੈਸ਼ਨਲ ਜਿਹੜਾ ਹੈਗਾ ਵਫਦ ਬਣਾਇਆ ਜਾਵੇ। ਇਹਨਾਂ ਨੇ ਸਾਡੇ ਜੇ ਨਹੀਂ ਸੁਣਨੀ, UNA ਦੇ ਵਿੱਚ ਉਹ ਵਫਦ ਪਹੁੰਚੇ ਕੇਸ ਲੈ ਕੇ ਬੰਦੀ ਸਿੰਘਾਂ ਦਾ ਵੀ ਸਾਡੀਆਂ ਮੰਗਾਂ ਨੇ। ਦੂਸਰਾ, ਇੱਥੇ ਮੈਂ ਬੇਨਤੀ ਕਰਨਾ ਚਾਹੁੰਦਾ, ਜਿੱਥੇ ਇਹ ਮੀਟਿੰਗ ਹੋਈ ਆ 7 ਤਰੀਕ ਨੂੰ ਸਾਨੂੰ ਪੂਰਾ ਜਿਹੜਾ ਹੈਗਾ ਉਹ ਜ਼ੋਰ ਲਾਉਣਾ ਚਾਹੀਦਾ, ਵੱਡਾ ਇਕੱਠ ਕਰਨਾ ਚਾਹੀਦਾ। ਇੱਥੇ ਸਰਬੱਤ ਖਾਲਸੇ ਦੀ ਵੀ ਗੱਲ ਹੋਈ ਆ। ਉਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਨੇ, ਉਹ ਜਿੰਨੇ ਇੱਥੇ ਕਿਸਾਨ ਆਗੂ ਪਹੁੰਚੇ ਨੇ, ਪੰਥਕ ਜਥੇਬੰਦੀਆਂ ਪਹੁੰਚੀਆਂ ਨੇ, ਸਮਾਜ ਸੇਵੀ ਜਥੇਬੰਦੀਆਂ ਪਹੁੰਚੀਆਂ ਨੇ, ਜਿਹੜੀਆਂ ਗਰੀਬ ਮਜ਼ਦੂਰ ਜਥੇਬੰਦੀਆਂ ਨੇ ਉਹ ਪਹੁੰਚੀਆਂ ਨੇ, ਹੋਰ ਨੁਮਾਇੰਦੇ ਪਹੁੰਚੇ ਨੇ, ਰਾਜਨੀਤਿਕ ਆਗੂ, ਧਾਰਮਿਕ ਆਗੂ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਮੀਟਿੰਗ ਰੱਖੀ ਜਾਵੇ, ਸਰਕਾਰ ਨੂੰ ਉਹਦੇ ਵਿੱਚ ਮਤਾ ਪਾਇਆ ਜਾਵੇ ਵੀ ਜ਼ਿਆਦਾ ਸਰਕਾਰ ਸਾਨੂੰ ਇਹ ਦੱਸੇ, ਸੈਂਟਰ ਸਰਕਾਰ, ਵੀ ਪੰਜਾਬ ਤੇ ਪੰਜਾਬ ਦੇ ਲੋਕ ਇਸ ਭਾਰਤ ਦਾ ਹਿੱਸਾ ਹਨ ਜਾਂ ਨਹੀਂ, ਸਾਨੂੰ ਇਹਦਾ ਜਵਾਬ ਦਿੱਤਾ ਜਾਵੇ। ਜੇ ਨਹੀਂ ਤੇ ਫੇਰ ਅਸੀਂ ਸਰਬੱਤ ਖਾਲਸਾ ਸੱਦਿਆ ਜਾਵੇ ਤੇ ਉੱਥੇ Khalsa Raj ਦਾ ਐਲਾਨ ਹੋਵੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਕਰੇ। ਹੋਰ ਸਾਡੇ ਕੋਲੇ ਕੋਈ ਚਾਰਾ ਜੋਈ ਨਹੀਂ ਹੈ। ਜੇ ਕਾਨੂੰਨ ਮੁਤਾਬਕ ਚੱਲਣਾ, ਫੇਰ ਸਾਨੂੰ ਇੱਕ ਲੀਡਰਸ਼ਿਪ ਪੈਦਾ ਕਰਨੀ ਪੈਣੀ ਹੈ ਨਵੀਂ। ਪੁਰਾਣੇ ਦੇਖ ਲਏ, ਦੇਖੀ ਜਾਂਦੇ ਆ, ਸਾਡੇ ਪੱਲੇ ਥੱਲੇ ਕੁਝ ਨਹੀਂ ਪਿਆ। ਨਵੀਂ ਲੀਡਰਸ਼ਿਪ, ਸਾਨੂੰ ਉਹਨਾਂ ਦੀਆਂ ਲੱਤਾਂ ਖਿੱਚਣ ਦੀ ਬਜਾਏ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ, ਨਵੇਂ ਨੌਜਵਾਨਾਂ ਨੂੰ ਮੂਹਰੇ ਕਰਨਾ ਚਾਹੀਦਾ। ਅਸੀਂ ਤਾਂ ਉਹਨਾਂ ਨੂੰ ਅੱਗੇ ਕਰ ਦਿੰਦੇ ਆ ਜਿਹੜੇ ਚੱਲੇ ਹੋਏ ਨੇ, ਕਾਰਤੂਸ ਨੇ, ਉਹਨਾਂ ਨੂੰ ਲੋਕ ਪਸੰਦ ਨਹੀਂ ਕਰਦੇ। ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ, ਤੁਸੀਂ ਦੇਖ ਹੀ ਲਿਆ ਨਤੀਜਾ ਚੋਣਾਂ ਦਾ, ਇਲੈਕਸ਼ਨਾਂ ਦਾ। ਤੇ 26 ਜਨਵਰੀ ਨੂੰ ਇੱਕ ਇਕੱਠ ਰੱਖਣਾ ਚਾਹੀਦਾ ਹੈ। ਸੰਵਿਧਾਨ ਲਾਗੂ ਹੋਇਆ ਸੀ ਇਸ ਦੇਸ਼ ਦਾ ਤੇ ਉਹਦੇ ਵਿੱਚ ਬਾਮਸੇਫ ਆ ਜਿਹੜੇ ਆਪਣੇ ਅੰਬੇਦਕਰਵਾਦੀ ਜਿੰਨੀਆਂ ਵੀ ਧਿਰਾਂ ਨੇ ਉਹ ਸਾਰੀਆਂ ਇੱਥੇ ਸੱਦੀਆਂ ਜਾਣ। ਬਾਮਸੇਫ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਬੁਲਾਇਆ ਜਾਵੇ, ਬਾਮਨ ਮੇਸ ਰਾਮ ਜੀ ਨੂੰ, ਜਿੰਨੀਆਂ ਵੀ ਮੁਕਤੀ ਮੋਰਚਾ ਹੋਰ ਮਜ਼ਦੂਰ ਜਥੇਬੰਦੀਆਂ ਨੇ ਜਿਹੜੇ ਸੰਵਿਧਾਨ ਨੂੰ ਮੰਨਦੀਆਂ ਨੇ, ਇੱਕ ਟੁੱਕ ਹੋਵੇ ਗੱਲ ਭਾਰਤ ਸਰਕਾਰ ਦੇ ਨਾਲ ਵੀ ਸਾਡਾ ਤੁਸੀਂ ਸੰਵਿਧਾਨ ਨੂੰ ਜੇ ਨਹੀਂ ਮੰਨਦੇ ਤਾਂ ਸਾਡਾ ਤੁਹਾਡੇ ਨਾਲ ਕੋਈ ਤਾਲੁਕਾਤ ਨਹੀਂ। ਅੱਜ ਸਾਡਾ ਰਾਹ ਇੱਧਰ ਹੈ ਤੇ ਤੁਹਾਡਾ ਇੱਧਰ ਹੈ। ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਤੁਸੀਂ ਦੇਖ ਲਿਆ ਕਿੰਨੇ ਕੁ ਨੌਜਵਾਨ ਅਸੀਂ ਸ਼ਹੀਦ ਕਰਾ ਲੈਣੇ ਆ, ਕਿੰਨੇ ਕੁ ਮਰਵਾ ਲੈਣੇ ਆ। ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਆਪਣੇ ਅੰਦਰ ਝਾਤੀ ਮਾਰੋ। ਆਰ ਪਾਰ ਦੀ ਲੜਾਈ ਇਹ ਨਹੀਂ ਹੈ ਵੀ ਅਸੀਂ ਉਧਰ ਨੂੰ ਤੁਰ ਪਏ ਦਿੱਲੀ ਨੂੰ ਚੱਕ ਕੇ, ਉੱਥੇ ਸਾਨੂੰ ਫੜ ਲਿਆ, ਸਾਡੇ ਗੋਲੀਆਂ ਮਾਰਤੀਆਂ। ਇਹ ਆਰ ਪਾਰ ਦੀ ਲੜਾਈ ਨਹੀਂ, ਆਰ ਪਾਰ ਦੀ ਲੜਾਈ ਉਹ ਆ, ਦੋ ਟੁਕ ਕਰੋ ਗੱਲਾਂ, ਜਿਵੇਂ ਉਹਨਾਂ ਨੇ ਸਰਹੱਦਾਂ ਸੀਲ ਕਰਤੀਆਂ ਸੀ ਵੀ ਜਾਂ ਤਾਂ ਸਰਕਾਰੇ ਸਾਨੂੰ ਆਪਣੇ ਮੰਨ ਲਾ, ਸਾਡੇ ਹੱਕ ਇੱਥੇ ਰੱਖ, ਨਹੀਂ ਸਾਡਾ ਫਿਰ Khalsa Raj ਦਾ ਝੰਡਾ ਬੁਲੰਦ ਆ। ਆਹ ਗੱਲ ਕਰੋ ਕਿਸਾਨ ਆਗੂ ਵੀ, ਦੋ ਟੁੱਕੋ ਨਾ ਕਰੋ ਗੱਲ।
ਜਿਹੜੀਆਂ ਗੱਲਾਂ ਕਰਨ ਵਾਲੀਆਂ ਨੇ ਉਹ ਕਰੋ ਸੈਂਟਰ ਸਰਕਾਰ ਅੱਗੇ, ਇਹਨਾਂ ਨੇ ਨਹੀਂ ਦੇਣਾ ਕੁਝ ਤੁਹਾਨੂੰ। ਜੇ ਤੁਹਾਡੇ ਵਿੱਚ ਦਮ ਹੋਊਗਾ, ਲੋਕ ਤਿਆਰ ਨੇ, ਸਰਕਾਰਾਂ ਤਿਆਰ ਨੇ, ਸਾਡੇ ਨਾਲ ਇਕੱਲਾ ਪੰਜਾਬ ਹੀ ਨਹੀਂ, ਹਰਿਆਣਾ, ਪੂਰੇ ਭਾਰਤ ਦੇ ਵਿੱਚ SC, OBC, ਲੰਗਾਇਤ ਜਿੰਨੇ ਵੀ ਨੇ, ਹਿੰਦੂ ਵੀਰ, ਮੁਸਲਿਮ ਵੀਰ ਸਾਡੇ ਤਿਆਰ ਨੇ। ਸਾਡੇ ਕਮੀਆਂ ਦੇ ਵਿੱਚ ਆਗੂ ਆ, ਭੁੱਲਾਂ ਚੁੱਕਾਂ ਦੀ ਖਿਮਾ। ਮੈਂ ਬੇਨਤੀ ਕਰਨਾ ਚਾਹੁੰਦਾ ਆ ਵਫਦ ਜਿਹੜੇ ਨੇ ਉਹ ਬਣਾਏ ਜਾਣ, ਉੱਥੇ ਸੈਂਟਰ ਤੱਕ ਜਿਹੜੀ ਪਹੁੰਚ ਕੀਤੀ ਜਾਵੇ, ਮੁੱਖ ਮੰਤਰੀ ਤੱਕ ਪਹੁੰਚ ਕੀਤੀ ਜਾਵੇ ਤੇ ਜਿਹੜੀ UNO ਆ ਉੱਥੇ ਤੱਕ ਪਹੁੰਚ ਕੀਤੀ ਜਾਵੇ, ਫਿਰ ਮਸਲੇ ਹੱਲ ਹੋਣੇ ਆ। ਇੱਥੇ ਬੈਠ ਕੇ ਨਹੀਂ ਮਸਲੇ ਹੱਲ ਹੋਣੇ।
ਬੀਤੀ 23 ਨਵੰਬਰ ਨੂੰ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਮੋਰਚੇ ਵਾਲੀ ਥਾਂ ਉੱਤੇ ਸਾਰੀਆਂ ਜਥੇਬੰਦੀਆਂ ਦੀ ਇੱਕ ਗੋਲ ਟੇਬਲ ਵਿਸ਼ਾਲ ਇਕੱਤਰਤਾ ਹੋਈ, ਜਿਸ ਦੇ ਵਿੱਚ ਹਿੰਦੂ, ਸਿੱਖ, ਮੁਸਲਿਮ, ਈਸਾਈ, ਕਿਸਾਨ ਜਥੇਬੰਦੀਆਂ, Nihang Singh ਜਥੇਬੰਦੀਆਂ ਅਤੇ ਸੰਤ ਮਹਾਂਪੁਰਸ਼ਾਂ ਅਤੇ ਸਿੱਖ ਬੁੱਧੀਜੀਵੀਆਂ ਨੁਮਾਇੰਦਿਆਂ ਦੇ ਵੱਲੋਂ ਮੋਰਚੇ ਦੀ ਚੜ੍ਹਦੀ ਕਲਾ ਲਈ ਆਪਣੇ ਵਿਚਾਰ ਪ੍ਰਗਟ ਕੀਤੇ ਗਏ। ਇੱਥੇ ਬੋਲਦਿਆਂ ਆਗੂਆਂ ਨੇ ਕਿਹਾ ਕਿ ਉਹ ਸਾਰੇ ਕੌਮੀ ਇਨਸਾਫ ਮੋਰਚੇ ਦਾ ਦਿਲੋਂ ਸਾਥ ਦੇਣਗੇ ਅਤੇ ਮੋਰਚੇ ਦੇ ਵਿੱਚ ਨਿਰੰਤਰ ਹਾਜ਼ਰੀ ਯਕੀਨੀ ਬਣਾਉਣਗੇ। ਅੰਤ ਦੇ ਵਿੱਚ ਬਾਪੂ ਗੁਰਚਰਨ ਸਿੰਘ ਨੇ ਸਾਰਿਆਂ ਦਾ ਧੰਨਵਾਦ ਕੀਤਾ ਅਤੇ 7 ਜਨਵਰੀ 2025 ਨੂੰ ਬਹੁਤ ਵੱਡਾ ਇਕੱਠ ਕਰਕੇ ਮੁੱਖ ਮੰਤਰੀ ਦੀ ਕੋਠੀ ਵੱਲ ਕੂਚ ਕਰਨ ਦਾ ਐਲਾਨ ਕੀਤਾ। ਇਸ ਮੌਕੇ Nihang Singh ਰਾਜਾ ਰਾਜ ਸਿੰਘ ਨੇ ਵੀ ਸਰਕਾਰਾਂ ਵਿਰੁੱਧ ਸੰਘਰਸ਼ ਕਰ ਰਹੀਆਂ ਸਾਰੀਆਂ ਧਿਰਾਂ ਨੂੰ ਕਿਸੇ ਪਾਰ ਪੱਤਣ ਲੱਗਣ ਲਈ ਕਿਹਾ। ਉਹ ਬੋਲੇ, ਸਾਡੀ ਘਾਟ ਰਹੀ ਹੈ ਕਿ ਅਸੀਂ ਵਫਦ ਨਹੀਂ ਬਣਾ ਸਕੇ, ਜਿਸ ਕਰਕੇ ਸਾਡਾ ਮੋਰਚਾ ਮਜ਼ਬੂਤ ਨਹੀਂ ਹੋ ਰਿਹਾ। ਪ੍ਰਧਾਨ ਮੰਤਰੀ ਤਾਂ ਦੂਰ, ਅਸੀਂ ਮੁੱਖ ਮੰਤਰੀ ਨੂੰ ਵੀ ਨਹੀਂ ਮਿਲੇ, ਬਸ ਇਕੱਠਾਂ ਤੱਕ ਹੀ ਸੀਮਤ ਰਹਿ ਗਏ ਹਾਂ। ਉਹ ਬੋਲੇ, ਇੱਕ ਮੀਟਿੰਗ ਹੋਣੀ ਚਾਹੀਦੀ ਹੈ ਜਿਸ 'ਚ ਮਤਾ ਪਾਇਆ ਜਾਵੇ ਕਿ ਸਰਕਾਰ ਤੋਂ ਪੁੱਛਿਆ ਜਾਵੇ ਕਿ ਪੰਜਾਬ ਤੇ ਪੰਜਾਬੀ ਭਾਰਤ ਦਾ ਹਿੱਸਾ ਹਨ, ਜੇ ਨਹੀਂ ਤਾਂ ਸਰਬੱਤ ਖਾਲਸਾ ਸੱਦਿਆ ਜਾਵੇ ਤੇ ਖਾਲਸਾ ਪੰਥ ਦਾ ਐਲਾਨ ਕੀਤਾ ਜਾਵੇ। ਨਵੇਂ ਨੌਜਵਾਨਾਂ ਨੂੰ ਵੀ ਮੌਕਾ ਦੇਣ ਦੀ ਲੋੜ ਹੈ ਤੇ ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ। ਰਾਜਾ ਰਾਜ ਸਿੰਘ ਬੋਲੇ ਕਿ 26 ਜਨਵਰੀ ਨੂੰ ਇੱਕ ਵੱਡਾ ਇਕੱਠ ਹੋਣਾ ਚਾਹੀਦਾ ਹੈ, ਜਿਸ ਦੇ ਵਿੱਚ ਸਾਰੇ ਮਜ਼ਦੂਰ ਜਥੇਬੰਦੀਆਂ, ਸਾਰੇ ਮੋਰਚੇ ਇਕਜੁੱਟ ਹੋਣ, ਸ਼ਾਮਲ ਹੋਣ ਤੇ ਇੱਕ ਹੋਣ। ਇਸੇ ਤਰ੍ਹਾਂ ਆਰ ਪਾਰ ਦੀ ਗੱਲ ਕੀਤੀ ਜਾ ਸਕਦੀ ਹੈ। ਉਹ ਹੋਰ ਕੀ ਬੋਲੇ, ਸੁਣੋ।
ਸਾਡੀ ਇੱਕ ਘਾਟ ਰਹੀ ਹੈ ਕਿ ਅਸੀਂ ਇੱਕ ਵਫਦ ਨਹੀਂ ਬਣਾ ਸਕੇ ਮੋਰਚੇ ਵੱਲੋਂ। ਅਸੀਂ ਪ੍ਰਧਾਨ ਮੰਤਰੀ ਨੂੰ ਮਿਲਣ ਦੀ ਦੂਰ ਦੀ ਗੱਲ ਆ, ਅਸੀਂ ਮੁੱਖ ਮੰਤਰੀ ਤੱਕ ਪਹੁੰਚ ਨਹੀਂ ਕਰ ਸਕੇ। ਇੱਥੇ ਹੀ ਡੀਸੀਆਂ ਦੇ ਨਾਲ ਜਾਂ ਮੰਤਰੀਆਂ ਦੇ ਨਾਲ ਮੀਟਿੰਗਾਂ ਕਰਦੇ ਰਹੇ। ਮੈਂ ਕਹਿੰਦਾ ਵੀ ਮੋਰਚੇ ਵੱਲੋਂ ਇੱਕ ਵਫਦ ਬਣਾਇਆ ਜਾਵੇ ਜਿਹੜਾ ਇੱਕ ਵਾਰੀ ਮੁੱਖ ਮੰਤਰੀ ਨੂੰ ਮਿਲੇ, ਉਹੀ ਵਫਦ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਮਿਲੇ ਵੀ ਸਾਡੀਆਂ ਮੋਰਚੇ ਦੀਆਂ ਮੰਗਾਂ ਨੇ, ਉੱਥੇ ਤੱਕ ਪਹੁੰਚ ਕਰੋ। ਅਜੇ ਤੱਕ ਸਾਡੀ ਸੈਂਟਰ ਤੱਕ ਪਹੁੰਚ ਹੀ ਨਹੀਂ ਹੋਈ, ਮੀਟਿੰਗਾਂ ਤੱਕ, ਇਕੱਠਾਂ ਤੱਕ ਹੀ ਸਾਡਾ ਸਿਲਸਿਲਾ ਜਾਰੀ ਹੈ। ਤੇ ਇੱਕ ਇੰਟਰਨੈਸ਼ਨਲ ਜਿਹੜਾ ਹੈਗਾ ਵਫਦ ਬਣਾਇਆ ਜਾਵੇ। ਇਹਨਾਂ ਨੇ ਸਾਡੇ ਜੇ ਨਹੀਂ ਸੁਣਨੀ, UNA ਦੇ ਵਿੱਚ ਉਹ ਵਫਦ ਪਹੁੰਚੇ ਕੇਸ ਲੈ ਕੇ ਬੰਦੀ ਸਿੰਘਾਂ ਦਾ ਵੀ ਸਾਡੀਆਂ ਮੰਗਾਂ ਨੇ। ਦੂਸਰਾ, ਇੱਥੇ ਮੈਂ ਬੇਨਤੀ ਕਰਨਾ ਚਾਹੁੰਦਾ, ਜਿੱਥੇ ਇਹ ਮੀਟਿੰਗ ਹੋਈ ਆ, 7 ਤਰੀਕ ਨੂੰ ਸਾਨੂੰ ਪੂਰਾ ਜਿਹੜਾ ਹੈਗਾ ਉਹ ਜ਼ੋਰ ਲਾਉਣਾ ਚਾਹੀਦਾ, ਵੱਡਾ ਇਕੱਠ ਕਰਨਾ ਚਾਹੀਦਾ। ਇੱਥੇ ਸਰਬੱਤ ਖਾਲਸੇ ਦੀ ਵੀ ਗੱਲ ਹੋਈ ਆ। ਉਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਨੇ ਉਹ ਜਿੰਨੇ ਇੱਥੇ